ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਆਪਾਂ ਅੱਜ ਜੋ ਗੱਲ ਕਰਨੀ ਹੈ, ਉਹ ਬਾਬਾ ਭੈਰੋ ਜੀ ਬਾਰੇ ਗੱਲ ਕਰਨੀ ਆ। ਸੋ ਕਈ ਵਾਰ ਕਮੈਂਟਾਂ ਵਿੱਚ ਪੁੱਛਿਆ ਗਿਆ ਹੈ ਕਿ ਬਾਬਾ ਭੈਰੋ ਜੀ ਦੀ ਸੇਵਾ ਦੱਸੀ ਜਾਵੇ ਤੇ ਬਾਬਾ ਭੈਰੋ ਜੀ ਦੇ ਨਾਮ ਤੇ ਕਿਹੜਾ ਕਰਮ ਕਰਨਾ ਚਾਹੀਦਾ। ਸੋ ਦੇਖੋ, ਜਿਹੜੇ ਵੀ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਆ, ਜੇਕਰ ਉਹ ਬਾਬਾ ਭੈਰੋ ਜੀ ਨੂੰ ਮਨਾ ਲੈਣ ਤਾਂ ਪੀਰ ਬਹੁਤ ਜਲਦੀ ਮੰਨ ਜਾਂਦੇ ਆ, ਕਿਉਂਕਿ ਲੱਖ ਦਾਤਾ ਪੀਰ ਜੀ ਦੇ ਸੇਵਕ ਭੈਰੋ ਜੀ ਨੇ, ਸੋ ਮੂਹਰੇ ਚੱਲਦੇ ਆ। ਸੋ ਬਹੁਤ ਜਲਦ ਕੰਮ ਹੋ ਜਾਂਦੇ ਨੇ ਜੇਕਰ ਅਸੀਂ ਬਾਬਾ ਭੈਰੋ ਜੀ ਨੂੰ ਨਾਲ ਦੀ ਨਾਲ ਯਾਦ ਰੱਖੀਏ ਤੇ ਕੁਝ ਕਰਮ ਕਰੀਏ। ਸੋ ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਚੰਗੀ ਤਰ੍ਹਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ, ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰੀਏ। ਪਹਿਲਾਂ ਆਪਾਂ ਇੱਕ ਕਮੈਂਟ ਦੱਸ ਦਿੰਨੇ ਆ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰੀ ਚੁੰਨੀ ਤਿੰਨ ਕੋਨਿਆਂ ਤੋਂ ਕੱਟੀ ਹੋਈ ਸੀ ਤੇ ਕਈ ਕੱਪੜੇ ਵੀ ਗਵਾਚ ਗਏ, ਇਹਦਾ ਕੀ ਸੰਕੇਤ ਆ? ਸੋ ਦੇਖੋ ਜੀ, ਪਹਿਲਾਂ ਤਾਂ ਇੱਥੇ ਇਹੀ ਕਵਾਂਗੇ ਕਿ ਛੋਟੀ ਮੋਟੀ ਗੱਲ ਨੂੰ ਲੈ ਕੇ ਕਦੇ ਵੀ ਮਨ ਵਿੱਚ ਵਹਿਮ ਨਾ ਪਾਲੋ। ਵਹਿਮ ਬਹੁਤ ਵੱਡੀ ਚੀਜ਼ ਹੈ, ਜਦੋਂ ਇਹ ਆਪਣਾ ਆਕਾਰ ਲੈਂਦਾ ਹੈ ਤੇ ਬਹੁਤ ਕੁਝ ਨੁਕਸਾਨ ਕਰ ਦਿੰਦਾ ਹੈ। ਸੋ ਜਦੋਂ ਅਸੀਂ ਵਹਿਮ ਨੂੰ ਮਨ ਵਿੱਚ ਪਾਲ ਲੈਂਦੇ ਤਾਂ ਇਹਦਾ ਕੋਈ ਇਲਾਜ ਨਹੀਂ ਹੈ। ਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਕਰ ਕਰਾ ਰਿਹਾ ਆ, ਤੇ ਉੱਥੇ ਆਪਣੇ ਮੁਰਸ਼ਿਦ ਤੇ ਵਿਸ਼ਵਾਸ ਪੱਕਾ ਕਰ ਲਓ, ਸੇਵਾ ਕਰੋ ਨਿਯਮ ਦੇ ਨਾਲ। ਸੋ ਜਿੱਦਾਂ ਜਿੱਦਾਂ ਸੇਵਾ ਕਰਦੇ ਜਾਓਗੇ, ਕਿਸੇ ਦਾ ਕੀਤਾ ਕਰਾਇਆ ਆਪਣੇ ਆਪ ਇੱਕ ਦਿਨ ਵਾਪਸ ਮੁੜ ਜਾਂਦਾ। ਥੋੜ੍ਹੇ ਚਿਰ ਲਈ ਚੱਲ ਸਕਦਾ ਹੈ, ਪਰ ਬਹੁਤੀ ਦੇਰ ਇੱਦਾਂ ਦੀਆਂ ਚੀਜ਼ਾਂ ਨੂੰ ਥਾਂ ਨਹੀਂ ਮਿਲਦੀ ਜਿੱਥੇ ਪੀਰਾਂ ਦਾ ਵਾਸ ਹੋਵੇ, ਪੀਰਾਂ ਦੀ ਜਿੱਥੇ ਸੇਵਾ ਹੁੰਦੀ ਹੋਵੇ। ਅਤੇ ਦੂਸਰੀ ਗੱਲ ਇੱਥੇ ਇਹ ਕਵਾਂਗੇ ਕਿ ਇੱਕ ਅਰਦਾਸ ਆਪਣੇ ਮਾਲਕ ਅੱਗੇ ਕਰ ਦਿਆ ਕਰੋ ਕਿ ਜਿਹਨੇ ਕੁਛ ਕੀਤਾ ਕਰਾਇਆ ਆ, ਤੁਸੀਂ ਵਾਪਸ ਮੋੜ ਸਕਦੇ, ਅਸੀਂ ਕੁਝ ਨਹੀਂ ਕਰ ਸਕਦੇ। ਸਾਡੇ 'ਤੇ ਨਹੀਂ ਕੀਤਾ, ਤੁਹਾਡੇ 'ਤੇ ਕਰਤਾ, ਕਿਉਂਕਿ ਅਸੀਂ ਤੁਹਾਡੇ ਹਾਂ। ਜਦੋਂ ਅਸੀਂ ਅਰਦਾਸ ਹੀ ਇਸ ਢੰਗ ਨਾਲ ਕਰ ਲੈਂਦੇ ਹਾਂ ਤਾਂ ਸਾਨੂੰ ਕੁਝ ਵੀ ਕਰਨ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ। ਸੋ ਵਿਸ਼ਵਾਸ ਰੱਖ ਕੇ ਇੱਕ ਅਰਦਾਸ ਕਰ ਦਿਆ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਕੁਝ ਕਰ ਕਰਾ ਰਿਹਾ ਆ, ਤੇ ਉਹ ਮਾਲਕ ਆਪਣੇ ਆਪ ਵਾਪਸ ਮੋੜ ਦਿੰਦਾ, ਕਿਉਂਕਿ ਫਿਰ ਉਹਦੀ ਇੱਕ ਡਿਊਟੀ ਲੱਗ ਜਾਂਦੀ ਆ ਕਿ ਇਹਨੇ ਗੱਲ ਮੇਰੇ 'ਤੇ ਮੁਕਾ ਦਿੱਤੀ ਆ ਕਿ ਅਸੀਂ ਤੁਹਾਡੇ ਹਾਂ, ਸਾਡੇ 'ਤੇ ਨਹੀਂ ਕੋਈ ਕੁਝ ਕਰ ਸਕਦਾ, ਕਿਉਂਕਿ ਮਾਲਕਾ ਅਸੀਂ ਤੁਹਾਡੇ ਹਾਂ, ਤੁਸੀਂ ਜਾਣੀ ਜਾਣ ਵਾ, ਤੁਹਾਡੇ 'ਤੇ ਕਰਾ ਦਿੱਤਾ, ਸਮਝ ਲਓ ਜੇ ਸਾਡੇ 'ਤੇ ਕੁਛ ਕਰਾਇਆ ਹੈ। ਜਦੋਂ ਅਸੀਂ ਇਸ ਤਰ੍ਹਾਂ ਕਹਿੰਦੇ ਹਾਂ ਤਾਂ ਫਿਰ ਮਾਲਕ ਆਪਣਾ ਫਰਜ਼ ਨਿਭਾਉਂਦਾ ਹੈ। ਸੋ ਇੰਨੀ ਅਰਦਾਸ ਕਰਕੇ ਟੈਨਸ਼ਨ ਫਰੀ ਹੋ ਜਾਇਆ ਕਰੋ, ਫਿਰ ਮਨ ਵਿੱਚ ਕੁਝ ਵੀ ਡਾਮਾਡੋਲ ਨਾ ਰੱਖੋ, ਫਿਰ ਮਾਲਕ ਸਾਥ ਦਿੰਦਾ ਹੈ। ਬਾਕੀ ਖੁਦ ਵੀ ਧਿਆਨ ਰੱਖੋ, ਜੇਕਰ ਤੁਹਾਨੂੰ ਕਿਸੇ 'ਤੇ ਸ਼ੱਕ ਹੈ, ਤੁਹਾਨੂੰ ਲੱਗਦਾ ਹੈ ਕਿ ਕੋਈ ਸਾਡੇ ਨਾਲ ਇਹੋ ਜਿਹਾ ਖੇਡ ਖੇਡ ਰਿਹਾ ਆ, ਆਉਂਦਾ ਜਾਂਦਾ ਹੈ ਘਰ ਵਿੱਚ, ਤਾਂ ਉੱਥੇ ਧਿਆਨ ਰੱਖੋ। ਆਪਣੇ ਕੱਪੜੇ ਲੀੜੇ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ।
ਸੋ ਦਿਨ ਵਿਚਾਰ ਕੇ ਕੱਪੜੇ ਧੋਣੇ ਚਾਹੀਦੇ ਆ। ਸੋ ਉੱਦਾਂ ਦੇ ਦਿਨ 'ਤੇ ਕੱਪੜਾ ਬਾਹਰ ਨਾ ਪਾਓ ਜੇਕਰ ਲੱਗਦਾ ਹੈ ਕਿ ਕੁਝ ਇਹੋ ਜਿਹਾ ਹੋ ਰਿਹਾ ਆ। ਅਤੇ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜੈ ਗਿਆਰ੍ਹਵੀਂ ਵਾਲੀ ਸਰਕਾਰ ਦੀ, ਦੀਦੀ ਜੀ ਮੈਨੂੰ ਸੁਪਨੇ ਵਿੱਚ ਲੰਗਰ ਹੀ ਦਿਸਦਾ ਹੈ, ਕੁਝ ਸਮਝ ਨਹੀਂ ਆਉਂਦੀ। ਸੋ ਦੇਖੋ ਜੀ, ਜੇਕਰ ਤੁਹਾਨੂੰ ਇਹੋ ਜਿਹੀ ਕੋਈ ਵਿਚਾਰ ਆ ਰਹੀ ਆ ਤਾਂ ਕੋਸ਼ਿਸ਼ ਕਰੋ ਕਿ ਧਾਰਮਿਕ ਥਾਂ 'ਤੇ ਕਿਤੇ ਤੁਸੀਂ ਜਾਂਦੇ ਹੋ, ਉੱਥੇ ਲੰਗਰ ਲੱਗਦਾ ਹੈ ਅਤੇ ਲੰਗਰ ਦੇ ਵਿੱਚ ਥੋੜ੍ਹਾ ਦਾਨ ਜ਼ਰੂਰ ਪਾਓ। ਅਤੇ ਜੇਕਰ ਘਰ ਵਿੱਚ ਪੀਰਾਂ ਦੀ ਸੇਵਾ ਕਰਦੇ ਹੋ, ਚਿਰਾਗ ਰੌਸ਼ਨ ਕਰਦੇ ਹੋ, ਅਤੇ ਘਰ ਵਿੱਚ ਉਹਨਾਂ ਦੇ ਨਾਮ 'ਤੇ, ਉਹਨਾਂ ਦੇ ਦਿਨ 'ਤੇ ਤੁਸੀਂ ਥੋੜ੍ਹਾ ਜਿਹਾ ਭੋਜਨ ਤਿਆਰ ਕਰੋ, ਪ੍ਰਸ਼ਾਦਾ ਪ੍ਰਸ਼ਾਦਾ ਤਿਆਰ ਕਰਕੇ ਤੁਸੀਂ ਧੂਫ ਪਾ ਦਿਓ, ਭੋਗ ਲਗਾ ਦਿਓ, ਅਰਦਾਸ ਬੇਨਤੀ ਮਾਲਕ ਅੱਗੇ ਕਰ ਦਿਓ, ਤਾਂ ਫਿਰ ਤੁਹਾਨੂੰ ਇਹੋ ਜਿਹੀ ਵਿਚਾਰ ਨਹੀਂ ਆਵੇਗੀ। ਇਹੋ ਜਿਹੀਆਂ ਵਿਚਾਰਾਂ ਉਦੋਂ ਆਉਂਦੀਆਂ ਹੈ ਜਦੋਂ ਅਸੀਂ ਖਾ ਲੈਂਦੇ ਹਾਂ ਲੰਗਰ ਹਰ ਇੱਕ ਥਾਂ ਤੋਂ, ਪਰ ਉਹਨਾਂ ਦੇ ਨਾਮ 'ਤੇ ਦਾਨ ਨਹੀਂ ਕਰਦੇ। ਸੋ ਅੰਨ ਦਾਨ ਕਰਨਾ ਜ਼ਰੂਰੀ ਹੈ, ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਖਾ ਲੈਂਦੇ ਹਾਂ, ਦੂਸਰਿਆਂ ਦਾ ਭਾਰ ਤਾਂ ਅਸੀਂ ਚੱਕਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਆਪ ਖੁਦ ਕੋਈ ਇਹੋ ਜਿਹਾ ਕਰਮ ਨਹੀਂ ਕਰਦੇ, ਤਾਂ ਕਰਕੇ ਫਿਰ ਇਹੋ ਜਿਹੇ ਸੰਕੇਤ ਉਹ ਮਾਲਕ ਤਦ ਦਿੰਦਾ ਹੈ ਜਿਹਦੇ 'ਤੇ ਕਿਰਪਾ ਹੁੰਦੀ ਹੈ, ਜਿਹਦੀ ਸੇਵਾ ਕਰਦੇ ਹਾਂ, ਕਿ ਤੁਸੀਂ ਖੁਦ ਵੀ ਕੁਝ ਦਾਨ ਕਰੋ। ਉਹ ਇਸ ਦਾ ਮਤਲਬ ਇਹੀ ਹੈ, ਇਹੀ ਸੰਕੇਤ ਦੇ ਰਹੇ ਆ। ਜੇਕਰ ਕਿਤਿਓਂ ਵੀ ਤੁਸੀਂ ਲੰਗਰ ਖਾਂਦੇ ਹੋ ਤਾਂ ਉੱਥੇ ਥੋੜ੍ਹਾ ਬਹੁਤ ਦਾਨ ਵੀ ਜ਼ਰੂਰ ਦਸ ਵੀਹ ਰੁਪਏ ਦਾ ਹੀ ਭਾਵੇਂ ਪਾਓ, ਪਾਇਆ ਜ਼ਰੂਰ ਕਰੋ ਜੇਕਰ ਕਿਤੇ ਵੀ ਤੁਸੀਂ ਧਾਰਮਿਕ ਥਾਂ 'ਤੇ ਖਾਣਾ ਖਾਂਦੇ ਹੋ, ਜਾਂ ਫਿਰ ਕਿਤੇ ਕਤਾਈ ਜੇਠੇ ਦਿਨ 'ਤੇ ਜਿਹੜੇ ਵੀ ਦਿਨ ਦੀ ਸੇਵਾ ਕਰਦੇ ਹੋ। ਸੋ ਖਾਸ ਕਰਕੇ ਗਿਆਰ੍ਹਵੀਂ ਵਾਲੀ ਸਰਕਾਰ ਦਾ ਇਹਨਾਂ ਨੇ ਮੈਸੇਜ ਵਿੱਚ ਜ਼ਿਕਰ ਕੀਤਾ ਹੈ। ਸੋ ਗਿਆਰ੍ਹਵੀਂ ਵਾਲੇ ਦਿਨ ਤੁਸੀਂ ਥੋੜ੍ਹਾ ਪ੍ਰਸ਼ਾਦਾ ਤਿਆਰ ਕਰਕੇ ਭੋਗ ਲਗਾ ਦਿਓ, ਇਹ ਵੀ ਚੰਗੀ ਗੱਲ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਅਸੀਂ ਜਦੋਂ ਵੀ ਪੀਰਾਂ ਦੇ ਦਰਬਾਰ 'ਤੇ ਜਾਂਦੇ ਹਾਂ ਤੇ ਚਿਰਾਗ ਬੁਝੇ ਹੁੰਦੇ ਆ, ਇਸ ਦਾ ਕੀ ਮਤਲਬ? ਸੋ ਦੇਖੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਪੀਰਾਂ ਦੀ ਦਰਗਾਹ 'ਤੇ ਕਿਤੇ ਵੀ ਜਾਂਦੇ ਹੋ ਉੱਥੇ ਚਿਰਾਗ ਰੌਸ਼ਨ ਨਹੀਂ ਹੈ, ਉਹਨੂੰ ਕਹਿ ਦਿੰਦੇ ਆ ਕਿ ਚਿਰਾਗ ਵੱਧ ਗਿਆ। ਸੋ ਚਿਰਾਗ ਵੱਧ ਗਿਆ ਹੀ ਹਮੇਸ਼ਾ ਕਹਿਣਾ ਆ, ਬੁਝਿਆ ਨਹੀਂ ਕਹਿਣਾ। ਪਹਿਲੀ ਗੱਲ ਇੱਥੇ ਇਹ ਹੈ। ਅਤੇ ਦੂਸਰੀ ਗੱਲ, ਜੇਕਰ ਇਸ ਤਰ੍ਹਾਂ ਹੁੰਦੀ ਹੈ ਤਾਂ ਤੁਸੀਂ ਦੁਬਾਰਾ ਤੋਂ ਚਿਰਾਗ ਰੌਸ਼ਨ ਕਰ ਸਕਦੇ ਹੋ। ਇਹਦੇ ਵਿੱਚ ਕੋਈ ਵੀ ਮਨ ਵਿੱਚ ਵਹਿਮ ਨਹੀਂ ਪਾਲਣਾ, ਕਿਉਂਕਿ ਅੱਜ ਕੱਲ੍ਹ ਜੋ ਤੇਲ ਆ ਰਿਹਾ ਆ ਉਹ ਵੀ ਪਿਓਰ ਨਹੀਂ ਆਉਂਦਾ, ਉਹਦੇ 'ਚ ਵੀ ਬਹੁਤ ਤਰ੍ਹਾਂ ਦੀ ਮਿਲਾਵਟ ਹੁੰਦੀ ਹੈ। ਕਈ ਵਾਰ ਤਾਂ ਅਸੀਂ ਵੀ ਤੇਲ ਖੁਦ ਲੈ ਕੇ ਆਉਂਦੇ ਹਾਂ, ਕਈ ਵਾਰ ਚਿਰਾਗ ਪੂਰਾ ਚੱਲਦਾ ਹੀ ਨਹੀਂ, ਸੋ ਵੱਧ ਜਾਂਦਾ ਹੈ। ਇਹਦੇ ਵਿੱਚ ਮਨ ਵਿੱਚ ਕੋਈ ਵਹਿਮ ਨਹੀਂ ਲੈ ਕੇ ਆਉਣਾ। ਜੋ ਚਿਰਾਗ ਹੀ ਮਾਲਕ ਦੇ ਨਾਮ 'ਤੇ ਜਗ ਗਿਆ ਹੈ, ਪਰਮਾਤਮਾ ਦਾ ਜ਼ਿਕਰ ਕਰਕੇ ਚਿਰਾਗ ਰੌਸ਼ਨ ਕੀਤਾ ਹੋਇਆ, ਉਹਦੇ ਵਿੱਚ ਕੋਈ ਵੀ ਵਹਿਮ ਨਹੀਂ ਕਰਨਾ ਚਾਹੀਦਾ ਜੀ। ਸੋ ਹੁਣ ਆਪਾਂ ਇੱਥੇ ਇਹੀ ਕਵਾਂਗੇ ਕਿ ਤੁਸੀਂ ਜੇਕਰ ਇਸ ਤਰ੍ਹਾਂ ਹੁੰਦੀ ਹੈ ਤੇ ਚਿਰਾਗ ਦੁਬਾਰਾ ਤੋਂ ਰੌਸ਼ਨ ਕਰ ਦਿਆ ਕਰੋ ਜੀ। ਜਦੋਂ ਪੂਰਾ ਤੇਲ ਚੱਲ ਜਾਂਦਾ ਹੈ ਤਾਂ ਫਿਰ ਉਸ ਤੋਂ ਬਾਅਦ ਉਹਨਾਂ ਦੇ ਦਿਨ 'ਤੇ ਜਦੋਂ ਫਿਰ ਤੋਂ ਚਿਰਾਗ ਰੌਸ਼ਨ ਕਰਨਾ ਆ, ਉਦੋਂ ਸਾਫ਼ ਕਰੋ ਪਹਿਲਾਂ ਕਾਟਨ ਦੇ ਨਾਲ, ਸਾਫ਼ ਕਰਕੇ ਫਿਰ ਕੱਚੀ ਲੱਸੀ ਦੇ ਨਾਲ ਇਸ਼ਨਾਨ ਕਰਾ ਕੇ ਸਾਫ਼ ਕਰਕੇ ਫਿਰ ਚਿਰਾਗ ਰੌਸ਼ਨ ਕਰਿਆ ਕਰੋ ਜੀ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਬਾਬਾ ਭੈਰੋ ਜੀ ਦੇ ਨਾਮ 'ਤੇ, ਕਿਉਂਕਿ ਸ਼ਨੀਵਾਰ ਦੇ ਦਿਨ ਬਾਬਾ ਭੈਰੋ ਜੀ ਨੂੰ ਮਨਾਇਆ ਜਾਂਦਾ, ਉਹਨਾਂ ਦੇ ਨਾਮ 'ਤੇ ਕਰਮ ਕੀਤੇ ਜਾਂਦੇ ਆ। ਸੋ ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡਾ ਪੀਰ ਨਾਰਾਜ਼ ਹੈ, ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹੋ, ਤਾਂ ਉੱਥੇ ਜੇਕਰ ਤੁਸੀਂ ਬਾਬਾ ਭੈਰੋ ਜੀ ਦੇ ਨਾਮ 'ਤੇ ਕੁਝ ਕਰਮ ਕਰ ਲਵੋ ਤਾਂ ਪੀਰ ਬਹੁਤ ਜਲਦੀ ਖੁਸ਼ ਹੋ ਜਾਂਦੇ, ਕਿਉਂਕਿ ਲੱਖ ਦਾਤਾ ਪੀਰ ਜੀ ਦੇ ਮੂਹਰੇ ਬਾਬਾ ਭੈਰੋ ਜੀ ਚੱਲਦੇ ਆ। ਸੋ ਜਿਹਨੇ ਬਾਬਾ ਭੈਰੋ ਜੀ ਦੀ ਸੇਵਾ ਕਰਨੀ ਹੈ, ਉਹ ਕਾਲੇ ਦਰਮੇਸ਼ ਦੀ ਸੇਵਾ ਕਰ ਲਵੇ ਤੇ ਬਾਬਾ ਭੈਰੋ ਜੀ ਖੁਸ਼ ਹੋ ਜਾਂਦੇ ਆ। ਜੇਕਰ ਲੱਖ ਦਾਤਾ ਪੀਰ ਨੂੰ ਖੁਸ਼ ਕਰਨਾ ਹੈ ਤੇ ਬਾਬਾ ਭੈਰੋ ਜੀ ਨੂੰ ਖੁਸ਼ ਕਰ ਲਓ, ਲੱਖ ਦਾਤਾ ਪੀਰ ਜੀ ਖੁਸ਼ ਹੋ ਜਾਂਦੇ ਨੇ। ਸੋ ਬਾਬਾ ਭੈਰੋ ਜੀ ਦੀ ਸੇਵਾ ਕਰਨੀ ਚਾਹੁੰਦੇ ਆ ਤਾਂ ਕਾਲੇ ਦਰਮੇਸ਼ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ। ਕਾਲੇ ਦਰਮੇਸ਼ ਨੂੰ ਜਿੰਨਾ ਹੋ ਸਕਦਾ ਆ, ਜੇਕਰ ਕਿਤੇ ਵੀ ਤੁਹਾਨੂੰ ਕਾਲਾ ਦਰਮੇਸ਼ ਟੱਕਰਦਾ ਹੈ ਜਾਂ ਘਰ ਵਿੱਚ ਆਉਂਦਾ ਹੈ, ਰਸਤੇ ਵਿੱਚ ਤੁਹਾਨੂੰ ਲਾਗੇ ਛਾਗੇ ਦਿਸਦਾ ਹੈ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਕਾਲੇ ਦਰਮੇਸ਼ ਨੂੰ ਥੋੜ੍ਹਾ ਜਿਹਾ ਦੁੱਧ ਜ਼ਰੂਰ ਪਾਇਆ ਕਰੋ, ਵਿੱਚ ਖੰਡ ਥੋੜ੍ਹੀ ਜਿਹੀ ਪਾ ਦਿੱਤੀ। ਸੋ ਕਾਲੇ ਦਰਮੇਸ਼ ਨੂੰ ਦੁੱਧ ਪਾਉਣ ਦੇ ਨਾਲ ਕਾਫੀ ਹੱਦ ਤੱਕ ਜੋ ਸਰੀਰ 'ਤੇ ਭਾਰ ਹੁੰਦਾ ਹੈ ਕਿਸੇ ਤਰ੍ਹਾਂ ਦਾ, ਜਾਂ ਫਿਰ ਕਿਸੇ ਵੀ ਕੰਮ ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਰੁਕਾਵਟਾਂ ਆ ਰਹੀਆਂ ਆ, ਸੋ ਕੋਈ ਵੀ ਪ੍ਰੋਬਲਮ ਹੋਵੇ, ਕਾਲੇ ਦਰਮੇਸ਼ ਨੂੰ ਦੁੱਧ ਪਾਉਂਗੇ ਤੇ ਕਾਲਾ ਦਰਮੇਸ਼ ਭਾਰ ਚੱਕ ਲੈਂਦਾ ਹੈ। ਅਤੇ ਇੱਥੇ ਕਈ ਵਾਰ ਇਹ ਵੀ ਮੂਹਰਿਓਂ ਸੁਣਨ 'ਚ ਆਇਆ ਹੈ, ਕਹਿੰਦੇ ਨੇ ਕਿ ਉਹ ਬੇਜ਼ੁਬਾਨੇ 'ਤੇ ਅਸੀਂ ਭਾਰ ਕਿਉਂ ਪਾਉਣਾ, ਇਹ ਗਲਤ ਗੱਲ ਨਹੀਂ ਹੈ, ਮਾੜਾ ਕਰਮ ਨਹੀਂ। ਸੋ ਇਹ ਮਾੜਾ ਕਰਮ ਨਹੀਂ ਹੈ, ਜੋ ਕਰਮ ਮਾਲਕ ਨੇ ਬਣਾ ਦਿੱਤੇ ਕੁਝ ਸੋਚ ਸਮਝ ਕੇ ਬਣਾਏ ਆ। ਜੋ ਦਰਮੇਸ਼ ਦੇ ਨਾਲ ਚੱਲਦੇ ਨੇ, ਪੀਰਾਂ ਫਕੀਰਾਂ ਦਾ ਪਹਿਰਾ ਚੱਲਦਾ ਹੈ, ਸੋ ਉਹ ਆਪਣੇ ਆਪ ਉਸ ਡੋਗ 'ਤੇ ਭਾਰ ਨਹੀਂ ਪੈਣ ਦਿੰਦੇ, ਦਰਮੇਸ਼ 'ਤੇ ਭਾਰ ਨਹੀਂ ਪੈਣ ਦਿੰਦੇ। ਵੈਸੇ ਹੀ ਜੋ ਅਸੀਂ ਕਰਮ ਕਰਦੇ ਹਾਂ ਉਹ ਚੰਗੇ 'ਚ ਲਿਖਿਆ ਜਾਂਦਾ ਹੈ, ਆਪਾਂ ਸੇਵਾ ਕਰ ਲਈ ਇੱਕ ਤਰ੍ਹਾਂ ਦੀ, ਅਤੇ ਉਹ ਸੀਸ ਦੇ ਦਿੰਦਾ ਹੈ ਮੂਹਰਿਓਂ, ਅਤੇ ਉਸੇ ਸੀਸ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਸਾਡਾ ਭਾਰ ਚੱਕ ਲਿਆ। ਸੋ ਜਿਵੇਂ ਅਸੀਂ ਕਿਸੇ ਬਜ਼ੁਰਗ ਦੀ ਸੇਵਾ ਕਰਦੇ ਹਾਂ, ਮੂਹਰਿਓਂ ਸੀਸਾਂ ਦਿੰਦਾ ਹੈ, ਹੁਣ ਉਹਦੇ 'ਤੇ ਭਾਰ ਥੋੜ੍ਹੀ ਪੈ ਰਿਹਾ, ਉਹ ਸੀਸਾਂ ਦੇ ਰਿਹਾ ਆ, ਪਰਮਾਤਮਾ ਅੱਗੇ ਅਰਦਾਸ ਕਰਦਾ ਹੈ ਅਤੇ ਪਰਮਾਤਮਾ ਉਹ ਅਰਦਾਸ ਨੂੰ ਸੁਣ ਲੈਂਦਾ ਹੈ ਅਤੇ ਉਹ ਆਸ ਮੁਰਾਦ ਪੂਰੀ ਕਰ ਦਿੰਦਾ ਹੈ। ਸੋ ਇਹਨਾਂ ਦਾ ਇਹ ਮਤਲਬ ਹੁੰਦਾ, ਕਿਉਂਕਿ ਇੱਥੇ ਇੱਕ ਕਮੈਂਟ ਆਇਆ ਸੀ ਸ਼ਾਇਦ, ਸੋ ਕਹਿੰਦੇ ਸੀ ਅੱਕ ਦੇ ਉੱਤੇ ਤੇਲ ਪਾਵਾਂਗੇ ਅਤੇ ਇਹ ਕੀ ਚੰਗਾ ਕਰਮ ਹੈ, ਅਸੀਂ ਆਪਣੇ ਭਲੇ ਲਈ ਅੱਕ ਜੋ ਕਹਿੰਦੇ ਕਿ ਤੇਲ ਪਾਉਣ ਦੇ ਨਾਲ ਸੁੱਕ ਜਾਂਦਾ ਹੈ, ਕੀ ਇਹ ਚੰਗੀ ਗੱਲ ਹੈ? ਸੋ ਆਪਣੇ ਫਾਇਦੇ ਲਈ ਅੱਕ 'ਤੇ ਤੇਲ ਪਾਉਣਾ ਅਤੇ ਅੱਕ ਨੇ ਸੁੱਕ ਜਾਣਾ। ਸੋ ਦੇਖੋ, ਇਹ ਜੋ ਕਰਮ ਮਾਲਕ ਨੇ ਜਿਹਨੂੰ ਜਿਸ ਤਰ੍ਹਾਂ ਦਾ ਬਣਾਇਆ ਹੈ, ਉਹਨੂੰ ਉਸ ਤਰ੍ਹਾਂ ਦਾ ਕੰਮ ਵੀ ਸੌਂਪਿਆ ਗਿਆ ਹੈ। ਜਿਸ ਤਰ੍ਹਾਂ ਆਪਾਂ ਆ, ਆਪਾਂ ਨੂੰ ਜੋ ਸਾਡੇ ਕੰਮ ਬਣਦੇ ਨੇ ਉਹ ਮਾਲਕ ਨੇ ਸਾਡੇ ਹਿੱਸੇ ਲਿਖੇ ਨੇ ਕਿ ਅਸੀਂ ਆਹ ਕੰਮ ਕਰ ਸਕਦੇ ਹਾਂ, ਕਰਮ ਕਰ ਸਕਦੇ, ਚੰਗਾ ਕਰਮ ਵੀ ਹੈ, ਮਾੜਾ ਵੀ ਹੈ। ਸੋ ਇਸੇ ਤਰ੍ਹਾਂ ਹਰ ਇੱਕ ਚੀਜ਼ ਦੇ ਹਿੱਸੇ ਕੰਮ ਆਇਆ ਹੈ, ਜਿਸ ਇਸ ਤਰ੍ਹਾਂ ਦਾ ਪਰਮਾਤਮਾ ਨੇ ਹੁਕਮ ਲਗਾਇਆ ਹੈ ਉਹ ਸਭ ਕੁਛ ਫਿਰ ਕਰਨਾ ਹੀ ਪੈਂਦਾ ਹੈ। ਸੋ ਬਾਕੀ ਇੱਥੇ ਇਹ ਨਹੀਂ ਹੁੰਦਾ ਕਿ ਆਪਣਾ ਭਾਰ ਕਿਸੇ ਚੀਜ਼ 'ਤੇ ਪੈ ਰਿਹਾ ਅਤੇ ਗੁਨਾਹ ਹੈ, ਉਹ ਮਾਲਕ ਜੂਨਾਂ 'ਚੋਂ ਰਹਿਤ ਕਰ ਦਿੰਦਾ ਹੈ ਜਿਹਦੇ 'ਤੇ ਆਪਾਂ ਇਹ ਕਰਮ ਕਰਦੇ ਹਾਂ ਕਿਸੇ ਵੀ ਦੇਵੀ ਦੇਵਤੇ ਦਾ ਨਾਮ ਲੈ ਕੇ, ਅਤੇ ਉਹ ਦੇਵੀ ਦੇਵਤਾ ਉਹਨੂੰ ਉਸ ਜੂਨ 'ਚੋਂ ਮੁਕਤ ਕਰ ਦਿੰਦਾ ਹੈ ਅਤੇ ਨਵੀਂ ਜੂਨੀ ਦੇ ਦਿੰਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਗੌਰ ਕਰਿਆ ਕਰੋ। ਸੋ ਹੁਣ ਆਪਾਂ ਇੱਥੇ ਕਰਮ ਦੱਸਦੇ ਹਾਂ ਕਿ ਕਰਮ ਕੀ ਕਰਨਾ ਚਾਹੀਦਾ ਸ਼ਨੀਵਾਰ ਦੇ ਦਿਨ। ਸੋ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਸੇਵਾ ਕਰ ਰਹੇ ਹਾਂ, ਸੇਵਾ ਸਫਲ ਨਹੀਂ ਹੋ ਰਹੀ, ਪੀਰਾਂ ਦੀ ਨਾਰਾਜ਼ਗੀ ਲੱਗ ਰਹੀ ਆ, ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹਾਂ, ਸੇਵਾ ਲੱਗਦਾ ਹੈ ਕਿ ਜਿਵੇਂ ਕਰ ਰਹੇ ਹਾਂ ਪਰ ਲੱਗ ਨਹੀਂ ਰਹੀ ਹੈਗੀ, ਸੇਵਾ ਕਬੂਲ ਨਹੀਂ ਹੋ ਰਹੀ, ਨਾਰਾਜ਼ਗੀ ਹੈ ਪੀਰਾਂ ਦੀ, ਅਤੇ ਉੱਥੇ ਇੱਕ ਸ਼ਨੀਵਾਰ ਦੇ ਦਿਨ ਕਰਮ ਕਰ ਲਿਆ ਕਰੋ ਆਪਣੇ ਪੀਰ ਦਾ ਨਾਮ ਲੈ ਕੇ, ਪਰ ਜੋ ਘਰ ਵਿੱਚ ਚਿਰਾਗ ਰੌਸ਼ਨ ਆ, ਚਾਹੇ ਜੋਤ ਰੌਸ਼ਨ ਆ, ਉਹਨਾਂ ਦੀ ਇਜਾਜ਼ਤ ਲੈ ਕੇ ਹੀ ਘਰੋਂ ਤੁਰਨਾ ਆ। ਘਰੋਂ ਚੀਜ਼ ਲੈ ਕੇ ਦਰਬਾਰ ਵਿੱਚ ਹਾਜ਼ਰੀ ਲਗਾ ਕੇ ਫਿਰ ਹੀ ਤੁਸੀਂ ਬਾਹਰ ਕਰਮ ਕਰਨ ਜਾਣਾ ਹੈ। ਸੋ ਬਾਬਾ ਭੈਰੋ ਜੀ ਦੇ ਮੰਦਰ ਦੋ ਲੱਡੂਆਂ ਦਾ ਪ੍ਰਸ਼ਾਦ, ਬਾਬਾ ਭੈਰੋ ਜੀ ਦੇ ਵੈਸੇ ਹੋਰ ਵੀ ਬਹੁਤ ਕੁਝ ਚੜ੍ਹਦਾ ਹੈ, ਪਰ ਵੈਸ਼ਨੋ ਰੂਪ ਵਿੱਚ ਆਪਾਂ ਮੰਨਣਾ ਹੈ, ਨਾ ਹੀ ਕਿ ਕੋਈ ਇਹੋ ਜਿਹੀ ਚੀਜ਼ ਚੜ੍ਹਾਉਣੀ ਆ। ਬਾਬਾ ਜੀ ਜਿਵੇਂ ਅਸੀਂ ਉਹਨਾਂ ਨੂੰ ਮਨਾ ਲਈਏ ਉਵੇਂ ਮੰਨ ਜਾਂਦੇ ਆ।
ਸੋ ਸ਼ਨੀਵਾਰ ਦੇ ਦਿਨ ਜੇਕਰ ਤੁਸੀਂ ਦੋ ਲੱਡੂਆਂ ਦਾ ਭੋਗ ਲਗਾ ਦਿੰਦੇ ਹੋ,
ਬਾਬਾ ਭੈਰੋ ਜੀ ਖੁਸ਼ ਹੋ ਜਾਂਦੇ ਆ। ਸੋ ਜੋ ਕੀਤਾ ਕਰਮ ਉਹ ਸਵੀਕਾਰ ਕਰ ਲੈਂਦੇ ਆ। ਵਿਸ਼ਵਾਸ ਰੱਖ ਕੇ ਕਰਮ ਕਰ ਦਿਓ ਕਿ ਪੀਰ ਜੀ ਆ ਤੁਹਾਡੇ ਨਾਮ 'ਤੇ ਕਰਮ ਕੀਤਾ ਹੈ, ਜੋ ਵੀ ਰੁਕਾਵਟ ਆ ਰਹੀ ਆ, ਜੋ ਵੀ ਕਿਸੇ ਦਾ ਜ਼ਿਕਰ ਕੀਤਾ ਕਰਾਇਆ ਹੈ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਤੇ ਤੁਸੀਂ ਉਹ ਦੂਰ ਕਰਨੀ ਆ, ਤੁਸੀਂ ਕਰ ਸਕਦੇ ਆ, ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਇੱਕ ਸਿਰਫ ਇਹ ਛੋਟਾ ਜਿਹਾ ਕਰਮ ਕੀਤਾ ਹੈ, ਇਹ ਸਵੀਕਾਰ ਕਰਨਾ। ਜਦੋਂ ਅਰਦਾਸ ਬੇਨਤੀ ਕਰੋਗੇ, ਇਸ ਤਰੀਕੇ ਦੇ ਨਾਲ ਕਰਮ ਕਰੋਗੇ ਤੇ ਉਹ ਕਰਮ ਕੀਤਾ ਲੱਗੇਗਾ। ਵਿਸ਼ਵਾਸ ਰੱਖ ਕੇ ਕਰਮ ਕਰ ਦਿਓ, ਕੁਝ ਲਗਾਤਾਰ ਕਰ ਦਿਓ। ਜੇਕਰ ਜ਼ਿਆਦਾ ਹੀ ਕੋਈ ਪ੍ਰੋਬਲਮ ਲੱਗ ਰਹੀ ਆ ਤੇ ਤੁਹਾਨੂੰ ਸੰਕੇਤ ਵੀ ਜ਼ਰੂਰ ਕੋਈ ਨਾ ਕੋਈ ਉਹ ਮਾਲਕ ਦੇਵੇਗਾ, ਇਸ਼ਾਰਾ ਜ਼ਰੂਰ ਦੇਵੇਗਾ। ਸੋ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਣਾ ਜੀ।